ਕੀ ਕੰਮ ਕਰਦੇ ਹੋ?
ਲੱਕੜ ਦਾ ਜੀ।
ਕਿਹੜੀ ਥਾਂ ਤੇ?
ਆਪਣੇ ਅਗਰਵਾਲ ਕਲੋਨੀ।
ਕਿਹੜੀ ਕਲੋਨੀ? ਮੱਤੀ ਦਾਸ।
ਭਾਈ ਭਾਈ ਮਤੀ ਦਸ।
ਠੀਕ ਆ, ਮੈਂ ਵੇਖਿਆ ਤੁਹਾਨੂੰ ਉੱਥੇ। ਅੱਛਾ ਬਾਈ, ਅਹ ਕਿੰਨਾ ਚਿਰ ਹੋ ਗਿਆ ਫਿਰ ਤੁਹਾਨੂੰ ਲਾਟਰੀ ਪਾਉਂਦੇ ਨੂੰ?
ਛੇ ਕੁ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋ ਗਏ।
ਹਾਂਜੀ।
ਤੇ ਹੁਣ ਕਿਹੜਾ ਇਨਾਮ ਨਿਕਲਿਆ?
ਪੰਤਾਲੀ ਹਜ਼ਾਰ ਦਾ।
ਕਿੰਨੇ ਦੀ ਪਾਈ ਸੀ ਲਾਟਰੀ?
ਛੇ ਰੁਪਏ ਦੀ।
ਛੇ ਰੁਪਏ ਵਾਲੀ ਚ। ਅੱਛਾ, ਪੰਤਾਲੀ ਹਜ਼ਾਰ ਦਾ ਨਿਕਲਿਆ। ਠੀਕ ਹੈ, ਖੁਸ਼ ਹੋ ਫਿਰ?
ਹਾਂਜੀ।
ਪਹਿਲਾਂ ਵੀ ਕਦੇ ਨਿਕਲੇ ਇਨਾਮ?
ਪਹਿਲਾਂ ਨਿੱਕੇ ਨਿੱਕੇ ਨਿਕਲਦੇ ਸੀ, ਛੋਟੇ ਛੋਟੇ।
ਕਿੰਨੇ ਮਤਲਬ ਕਿ?
ਮਤਲਬ ਦੋ ਹਜ਼ਾਰ ਦਾ, ਤਿੰਨ ਹਜ਼ਾਰ ਦਾ ਐਵੇਂ ਨਿਕਲਦਾ ਹੈ।
ਅੱਛਾ, ਐਵੇਂ ਨਿਕਲਦਾ ਸੀ। ਤੇ ਹੁਣ ਪੰਤਾਲੀ ਹਜ਼ਾਰ ਇਕੱਠਾ ਆ ਗਿਆ।
ਹਾਂਜੀ।
ਖੁਸ਼ ਹੋ ਫਿਰ ਪੂਰੇ?
ਹਾਂਜੀ।
ਅੱਛਾ, ਅ, ਪੰਤਾਲੀ ਹਜ਼ਾਰ ਦਾ ਤੁਹਾਨੂੰ ਇਨਾਮ ਲੱਗਾ ਤੇ ਕੀ ਕਰੋਗੇ ਪੈਸਿਆਂ ਦਾ?
ਜੀ, ਅਸੀਂ ਮਤਲਬ ਪਹਿਲਾਂ ਸੇਵਾ ਤਾਂ ਪਾਵਾਂਗੇ, ਗੁਰਦੁਆਰੇ ਦੇਵਾਂਗੇ ਤੇ ਕੁਝ ਮਤਲਬ ਜਿਵੇਂ ਆਪਦਾ ਘਰ ਦੇ ਸਰਕਸ ਵਾਸਤੇ।
ਹੂੰ ਗੁਰਦੁਆਰੇ ਗੁਰਦੁਆਰੇ ਕੋਈ ਸੁੱਖਿਆ ਸੀਗਾ ਵੀ ਦਾਂਗੇ ਕਿ ਉਦਾਂ ਹੀ?
ਚੁੱਕਿਆ ਹੋਇਆ ਸੀ।
ਹਾਂ, ਗੁਰਦੁਆਰੇ ਕਾਹਦੇ ਵਾਸਤੇ ਨੇ?
ਬਸ ਆਪਣੇ ਸੇਵਾ ਤੇ ਜਾਂ ਲੜਕੀਆਂ ਦੇ ਵਿਆਹ ਵੂਹ ਵਾਸਤੇ।
ਠੀਕ ਠੀਕ ਠੀਕ। ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕਾਲੂ ਵਾਲਾ ਜੀ।
ਕਾਲੂ ਵਾਲਾ। ਅੱਛਾ, ਇੱਥੇ ਹੀ ਲਾਟਰੀ ਪਾਉਂਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ?
ਵੀ ਛੇ ਮਹੀਨੇ ਤੋਂ ਚੱਲੇ ਆ।
ਛੇ ਮਹੀਨੇ ਹੋ ਗਏ। ਠੀਕ ਹੈ। ਤਾਂ ਬਾਈ ਦੀ ਕਿਸਮਤ ਚੰਗੀ ਚੰਗੀ ਹੈ ਤੇ ਚਮਕ ਵੀ ਗਈ ਹੈ ਤੇ ਪੰਤਾਲੀ ਹਜ਼ਾਰ ਦਾ ਇਨਾਮ ਲੱਗਾ ਹੈ। ਬਾਈ ਕਹਿੰਦਾ ਹੈ ਵੀ ਛੇ ਮਹੀਨਿਆਂ ਤੋਂ ਲਾਟਰੀ ਪਾ ਰਿਹਾ ਸੀ, ਪਹਿਲਾਂ ਛੋਟੇ ਇਨਾਮ ਨਿਕਲਦੇ ਸੀ, ਇਸ ਵਾਰੀ ਮਿਹਰ ਹੋ ਗਈ ਤੇ ਪੰਤਾਲੀ ਹਜ਼ਾਰ ਦਾ ਇਨਾਮ ਲੱਗਿਆ। ਤੇ ਦੋ ਇਨਾਮ ਲੱਗੇ ਆ ਜਿੱਥੋਂ ਤੱਕ ਮੈਨੂੰ ਤੁਸੀਂ ਦੱਸਿਆ ਹਨਾ?
ਦੋ ਪ੍ਰਾਈਜ਼ ਲੱਗੇ ਆ।
ਦੋ ਪ੍ਰਾਈਜ਼ ਲੱਗੀ ਹੈ। ਦੱਸੋਗੇ ਮਾੜਾ ਮਾੜਾ? ਅਹ,
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਸਾਨੂੰ ਪਿਆਰ ਕਰਦੇ ਆ। ਮੈਨੂੰ ਪਿਛਲੇ ਦਿਨਾਂ ਤੋਂ ਬਹੁਤ ਕਾਲ ਆ ਰਹੀਆਂ ਕਿ ਤੁਹਾਡੀ ਕੋਈ ਨਵੀਂ ਵੀਡੀਓ ਨਹੀਂ ਆ ਰਹੀ। ਵੀਡੀਓ ਮੈਂ ਸਾਰਿਆਂ ਨੂੰ ਇਹ ਦੱਸ ਦਿੰਦਾ, ਵੀਡੀਓ ਤਾਂ ਨਹੀਂ ਆ ਰਹੀ, ਕੁਝ ਦਿਨ ਵੈਸੇ ਹੀ ਤਬੀਅਤ ਖਰਾਬ ਸੀ, ਮੈਂ ਸ਼ਾਪ ਤੇ ਅਵੇਲੇਬਲ ਹੀ ਨਹੀਂ ਸੀਗਾ। ਪ੍ਰਾਈਜ਼ ਡੇਲੀ ਲੱਗ ਰਹੇ ਆ, ਇਹ ਨਹੀਂ ਗਾ ਕਿ ਪ੍ਰਾਈਜ਼ ਨਹੀਂ ਲੱਗ ਰਿਹਾ, ਆਪਾਂ ਵੀਡੀਓ ਤਾਂ ਨਹੀਂ ਪਵਾ ਰਹੇ। ਦੇਖੋ, ਕੁਝ ਮੈਂ ਆਪ ਸ਼ਾਪ ਤੇ ਨਹੀਂ ਸੀ, ਕੁਝ ਕਸਟਮਰ ਨਹੀਂ ਚਾਹੁੰਦੇ ਕਿ ਅਸੀਂ ਵੀਡੀਓ ਬਣਵਾਈਏ, ਸੋ ਇਸ ਲਈ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ। ਅਸੀਂ ਪਹਿਲਾਂ ਹੀ ਇਹ ਗੱਲ ਕਰਦੇ ਕਿ ਸਾਡੇ ਵੱਲੋਂ ਕਿਸੇ ਨਾਲ ਧੱਕਾ ਨਹੀਂ।
ਅੱਛਾ, ਇਹ ਗੱਲ ਕਿੰਨੀ ਕੁ ਸੱਚ ਹੈ ਜਿਹੜਾ ਪਿਛਲੇ ਹਫਤੇ ਇਨਾਮ ਲੱਗਾ ਸੀਗਾ, ਤੁਸੀਂ ਬਾਈ ਨੂੰ ਕਿਹਾ ਵੀਡੀਓ ਪਾ ਤੇ ਉਹ ਕਹਿੰਦਾ ਵੀ ਮੈਂ ਤਾਂ ਪਹਿਲਾਂ ਹੀ ਬੜਿਆਂ ਦੇ ਪੈਸੇ ਦੇਣੇ?
ਹਾਂ, ਆ ਪਿੱਛੇ ਅੱਜ ਤੋਂ ਤਿੰਨ ਦਿਨ ਪਹਿਲਾਂ ਹੀ ਪੰਜਾਹ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਿਆ ਸੀਗਾ ਜੀ, ਸੱਤ ਵਜੇ ਦਸ ਰੁਪਏ ਵਾਲੀ ਲਾਟਰੀ 'ਚ।
ਹਾਂ ਹਾਂ
ਸੋ ਆਪਾਂ ਉਹਨਾਂ ਨੂੰ ਪ੍ਰਾਈਜ਼ ਦੇਣ ਲੱਗਿਆ, ਆਪਾਂ ਇਹੀ ਗੱਲ ਕੀਤੀ ਕਿ ਆਪਾਂ ਇੱਕ ਐਡ ਕਰਨੀ ਹੈ, ਤੇ ਉਹ ਕਹਿੰਦੇ ਜੀ ਪਹਿਲਾਂ ਹੀ ਬਹੁਤ ਪੈਸੇ ਦੇਣੇ ਆ ਤੇ ਹਾਂ ਵੀ ਆਪਾਂ ਐਡ ਨਹੀਂ ਕਰਵਾਉਣੀ।
ਕਰਨਾ ਹੀ।
ਤੇ ਚਲੋ, ਹਰ ਕਿਸੇ ਦਾ ਪਰਸਨਲ ਮੈਟਰ ਹੈ, ਆਪਾਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੇ ਕਿ ਜ਼ਰੂਰੀ ਨਹੀਂ ਹੈ ਆਪਾਂ ਐਡਵਰਟਾਈਜ਼ਮੈਂਟ ਲਈ ਅਗਲੇ ਨੂੰ ਪਰੇਸ਼ਾਨੀ 'ਚ ਲੈ ਆਈਏ।
ਹਾਂ, ਨਹੀਂ ਨਹੀਂ, ਠੀਕ ਹੈ। ਨਹੀਂ, ਉਹ ਤੇ ਲੈਣ ਵਾਲੇ ਸਾਰੇ ਉਹਦੇ ਕੋਲ ਆ ਜਾਣਗੇ, ਤੈਨੂੰ ਨਾਮ ਨਿਕਲੇ ਲਿਆ ਸਾਡੇ ਲਈ।
ਉਹ ਤਾਂ ਨਾਮ ਨਿਕਲਿਆ, ਨਾਮ ਵਰਗਾ ਹੀ ਹੋ ਜਾਣਾ ਜੀ ਉਹ। ਦੇਖੋ, ਗੱਲ ਉਹੀ ਹੋਈ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਪੈਸੇ ਆਪਾਂ ਸਾਰਿਆਂ ਦੇ ਹੀ ਮੋੜਨੇ ਆ, ਪਰ ਦੇਖੋ ਜਦੋਂ ਪੰਜਾਹ ਹਜ਼ਾਰ ਰੁਪਏ ਆਪਾਂ ਸ਼ੋਅ ਕਰਤਾ ਕਿ ਆ ਗਿਆ, ਸਾਰੇ ਇੱਕਦਮ ਹੀ ਘਰ ਆ ਜਾਣਗੇ ਤੇ ਕਿਹਨੂੰ ਪੰਜਾਹ ਹਜ਼ਾਰ ਦਿਆਂਗੇ।
ਹਾਂ
ਆਪਣੇ ਕੋਲ ਪਿਛਲੇ ਸਾਲ ਵਿਸਾਖੀ ਬੰਪਰ ਲੱਗਿਆ ਸੀਗਾ ਜੀ, ਦਸ ਲੱਖ ਦਾ ਪ੍ਰਾਈਸ ਸੀ ਜੋ ਇਹਨਾਂ ਨੂੰ ਲੱਗਿਆ ਸੀ। ਆਪਾਂ ਵੀਡੀਓ ਪਾ ਕੇ ਹੀ ਇਹਨਾਂ ਨੂੰ ਵੀ ਲੱਭਿਆ ਸੀਗਾ ਜੀ, ਜਿੱਥੋਂ ਆਪਣੇ ਕੰਮ ਦੀ ਸ਼ੁਰੂਆਤ ਹੋਈ ਸੀਗੀ।
ਹਾਂ, ਲੱਭੇ ਨਹੀਂ ਸੀ ਭਾਈ।
ਸੋ ਹਾਂਜੀ, ਹੁਣ ਇੱਕ ਨਵਾਂ ਵਿਸਾਖੀ ਬੰਪਰ ਜੋ ਆ ਗਿਆ ਛੇ ਕਰੋੜ ਦੇ ਵਿੱਚ। ਪਿਛਲੇ ਸਾਲ ਜੋ ਢਾਈ ਕਰੋੜ ਦਾ ਸੀ, ਇਸ ਵਾਰ ਛੇ ਕਰੋੜ ਦਾ ਪ੍ਰਾਈਜ਼ ਆ ਗਿਆ ਜੀ।
ਅੱਛਾ, ਠੀਕ ਹੋ।
ਹਾਂਜੀ, ਟਿਕਟ ਪੰਜ ਸੌ ਦੀ ਹੈ, ਗਰੰਟਡ ਪ੍ਰਾਈਜ਼ ਹੈ, ਛੇ ਕਰੋੜ ਦਾ ਪ੍ਰਾਈਜ਼ ਹੈ ਜੀ ਇਹ ਵਾਲਾ, ਪੰਜ ਸੌ ਦੀ ਟਿਕਟ ਹੈ।